ਤੇਰੇ ਚਰਨ ਕਮਲ ਚੁੰਮ ਗਏ ਗਗਨ ਪਤਾਲ ਪੂਰੀਆਂ ਨੂੰ ਘੁੰਮ ਗਏ ਗਗਨ ਪਤਾਲ ਪੂਰੀਆਂ ਨੂੰ ਘੁੰਮ ਗਏ ਉੱਚੀ ਉੱਚੀ ਸੱਚ ਗਾਉਂਦੇ ਬਿਨਾਂ ਡਰਾਂ ਤੋਂ ਬਿਨਾਂ ਡਰਾਂ ਤੋਂ ਬਿਨਾਂ ਡਰਾਂ ਤੋਂ ਉੱਚੀ ਉੱਚੀ ਸੱਚ ਗਾਉਂਦੇ ਬਿਨਾਂ ਡਰਾਂ ਤੋਂ ਤੇਰਾ ਦਾਰ ਹੀ ਉੱਚ ਹੈ ਸਰਬਤਰਾ ਤੋਂ ਤੇਰਾ ਦਾਰ ਹੀ ਉੱਚ ਹੈ ਸਰਬਤਰਾ ਤੋਂ ਪ੍ਰੇਮ ਦੀਆਂ ਜਿੰਨਾ ਟਾਕੀਆਂ ਖੋਲੀਆਂ ਸਵਰ ਗਾਲਿਓ ਨਾ ਟਾਕੀਆਂ ਖੋਲੀਆਂ ਸਵਰ ਗਾਲਿਓ ਨਾ ਟਾਕੀਆਂ ਓਹ ਜਾਂਦੇ ਰਾਤ ਸ਼ੂਕਦੇ ਬਿਗੈਰ ਲੜਾਂ ਤੋਂ ਤੇਰਾ ਬਾਰੀ ਉੱਚਾ ਹੈ ਸਰਫ ਤਰਾ ਤੋਂ ਤੇਰਾ ਬਾਰੀ ਉੱਚਾ ਹੈ ਕਬੂਲ ਕਰਦੇ ਕਬੂਲ ਕਰਦੇ ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ ਹਰ ਮੈਦਾਨ ਫਤਿਓ ਕਦੇ ਨਾ ਹਾਰਦੇ ਹਰ ਮੈਦਾਨ ਫਤਿਓ ਕਦੇ ਨਾ ਹਾਰਦੇ ਬੈਂਕਿਆ ਸਾਈ ਉੱਚੀਆਂ ਇਹੋ ਜਿਹੇ ਨਰਾ ਤੋਂ ਇਹੋ ਜਿਹੇ ਨਰਾ ਤੋਂ ਇਹੋ ਜਿਹੇ ਨਰਾ ਤੋਂ ਬੈਂਕਿਆ ਸਾਈ ਉੱਚੀਆਂ ਇਹੋ ਜਿਹੇ ਨਰਾ ਤੋਂ ਤੇਰਾ ਦਰ ਉੱਚਾ ਹੈ ਸਰਬ ਦਰਾਤੋਂ ਤੇਰਾ ਦਰ ਉੱਚਾ ਹੈ ਸਰਬ ਦਰਾਤੋਂ